ਦੀ ਜਿਹੜੀ ਇਹ ਉਹ ਕਿਸਾਨਾਂ ਨੇ ਲਏ ਸੋ ਇਸ ਤਰ੍ਹਾਂ ਮੇਰੇ ਵੀਰ ਨੇ ਬਹੁਤ ਵਧੀਆ ਮਾੜਾ ਮੋਟਾ ਆਪਣੀਆਂ ਜਿਹੜੀਆਂ ਮਨ ਦੇ ਵਿਚਾਰ
ਸੋ ਬਿਲਕੁਲ ਜੀ, ਸੁਲਤਾਨਪੁਰ ਲੋਧੀ ਵਿੱਚ ਅ, ਕਿਸ- ਵੱਖ-ਵੱਖ ਕਿਸਾਨ ਆਗੂਆਂ ਨਾਲ ਆਪਾਂ ਗੱਲਬਾਤ ਕਰ ਰਹੇ ਸੀ ਔਰ ਸ਼ੇਰ ਸਿੰਘ ਜੀ ਮਹੀਵਾਲ ਸਾਡੇ ਨਾਲ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਂਝੇ ਕੀਤੇ ਆ।
ਔਰ ਸੁਲਤਾਨਪੁਰ ਲੋਧੀ 'ਚ ਅੱਜ ਤੁਸੀਂ ਬੰਦ ਦੀ ਕਾਲ ਦਾ ਜਿਹੜਾ ਸੱਦਾ ਦਿੱਤਾ ਸੀ, ਅ, ਕਿੰਨਾ ਕੁ ਰਿਸਪਾਂਸ ਮਿਲ ਰਿਹਾ ਜੀ?
ਔਰ ਮੈਂ ਕੁਝ ਵੀਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿੱਦਾਂ ਦੋਧੀ ਕਿਸਾਨ ਦੋਧੀ ਯੂਨੀਅਨ ਹੈ, ਜਿਨ੍ਹਾਂ ਦੇ ਵਿੱਚ ਮੈਂ ਵੀ ਸ਼ਾਮਲ ਆ।
ਦੇਖੋ ਜੀ, ਸਾਰੇ ਵਰਗਾਂ ਦਾ ਸਾਨੂੰ ਅੱਜ ਜਿਹੜਾ ਸਹਿਯੋਗ ਮਿਲਿਆ ਵਾ। ਦੋਵਾਂ ਫੋਰਮਾਂ ਦੀ ਕਾਲ ਸੀ ਪੰਜਾਬ ਬੰਦ ਦੀ।
ਸਾਡੀ ਯੂਨੀਅਨ ਦਾ ਮੇਰੇ ਭਰਾਵੋ ਇਸ ਸੰਘਰਸ਼ ਦਾ ਜਿਹੜਾ ਵਾ ਸਮਰਥਨ ਆ।
ਉਹਦੇ ਵਿੱਚ ਤੁਸੀਂ ਆਹ ਜ਼ਿਲ੍ਹੇ ਕਪੂਰਥਲੇ ਦੇ ਵਿੱਚ ਵੀ,
ਜੀ
ਰੋਟਰੀ ਕਲੱਬ
ਚਲੋ ਸਾਰਾ ਪੰਜਾਬ ਤਾਂ ਬੰਦ ਹੀ ਬੰਦ ਆ, ਜ਼ਿਲ੍ਹੇ ਕਪੂਰਥਲੇ ਦੀ ਅਸੀਂ ਗੱਲ ਕਰਦੇ ਆ ਵੀ ਕੋਈ ਵੀ ਦੁਕਾਨ ਜਿਹੜੀ ਨਹੀਂ ਖੁੱਲੀ।
ਪ੍ਰਧਾਨ ਤਰਵਿੰਦਰ ਸਿੰਘ ਚੰਦੀ, ਉਹਨਾਂ ਨੇ ਵੀ ਜਿਹੜਾ ਇਸ ਬੰਦ ਨੂੰ ਜਿਹੜਾ ਸਮਰਥਨ ਕੀਤਾ।
ਇੱਥੋਂ ਤੱਕ ਵੀ ਮੋਚੀ ਨੇ ਇੱਕ ਬੋਰੀ ਵਿਛਾ ਕੇ ਬਹਿਣਾ ਹੁੰਦਾ ਵਾ, ਪਰ ਮੋਚੀ ਨੇ ਵੀ ਅੱਜ ਜਿਹੜਾ ਸਮਰਥਨ ਦਿੱਤਾ, ਅਸੀਂ ਧੰਨਵਾਦ ਕਰਦੇ।
ਹੋਰ ਵੀ ਜਿਹੜੇ ਵੀਰ ਮੇਰੇ
ਸਾਰੀਆਂ ਦੁਕਾਨਾਂ ਟੋਟਲੀ ਬੰਦ।
ਔਰ ਐਸਜੀਪੀਸੀ ਦਾ ਵੀ ਸਮਰਥਨ ਮਿਲਿਆ ਜੀ ਤੁਹਾਨੂੰ ਇਸ ਵਾਰ?
ਜਿੰਨੀਆਂ ਵੀ ਯੂਨੀਅਨਾਂ ਤੋਂ ਜਾਂ ਦੁਕਾਨਦਾਰ ਆ ਜਾਂ ਕੋਈ ਲੇਬਰ ਯੂਨੀਅਨ, ਹੋਰ ਵੀ ਕੋਈ ਯੂਨੀਅਨ ਨੇ, ਸੋ ਜੇ ਆਏ ਮੇਰੇ ਵੀਰ, ਅਸੀਂ ਤਾਂ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ, ਪਰ ਜੇ ਕੋਈ ਉਹਨਾਂ ਦਾ ਨੁਮਾਇੰਦਾ,
ਹਾਂ, ਉਹਨਾਂ ਦਾ ਆਇਆ ਸੀ ਕੱਲ, ਪੰਧੇਰ ਸਾਹਿਬ ਬੋਲੇ ਸੀਗੇ, ਉਹਨਾਂ ਨੇ ਵੀ ਜਿਹੜਾ ਸਮਰਥਨ ਕੀਤਾ ਸੀ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਦੇਖੋ, ਗੱਲ ਇਹ ਆ ਵੀ ਲੜਾਈ ਸਮੁੱਚੇ ਭਾਰਤ ਦੀ ਆ।
ਜੀ।
ਪ੍ਰਧਾਨ ਕੋਈ ਆਗੂ ਹਾਜ਼ਰ ਆ ਤੇ ਉਹ ਆਪਣਾ ਆਪੇ ਨਾਮ ਲਿਖਾ ਕੇ ਦਿਖਾ ਸਕਦਾ ਹੈ,
ਕਾਰਪੋਰੇਟ ਘਰਾਣਾ ਜਿਹੜਾ ਵਾ ਹੌਲੀ ਹੌਲੀ ਕਰਕੇ ਜਿਹੜਾ ਵਾ ਉਹ ਸਾਡਾ ਸਾਰੀਆਂ ਜਿਹੜੇ ਚੀਜ਼ਾਂ ਨੂੰ ਖਾ ਰਿਹਾ ਵਾ।
ਜੀ
ਜਿਵੇਂ ਅਸੀਂ ਧੰਨਵਾਦ ਕਰਦੇ ਹਾਂ।
ਜਿਸ ਤਰ੍ਹਾਂ ਰੇਲਵੇ ਲੈ ਗਿਆ, ਹਸਪੀਟਲ ਗਏ, ਸਾਡੀਆਂ ਸੜਕਾਂ ਗਈਆਂ,
ਇਹਨਾਂ ਨੂੰ ਖਾਸ ਕਰਕੇ ਸਟੇਜ ਤੇ ਬੁਲਾਉਣ ਜੀ,
ਜੀ।
ਸਾਡੇ ਸਕੂਲ ਗਏ, ਬੀਐਸਐਨਐਲ ਗਿਆ।
ਇਹਨਾਂ ਦਾ ਨਾਂ ਨਹੀਂ ਭੁੱਲ ਸਕਦੇ ਕਰਦੇ ਆ,
ਜੀ ਜੀ।
ਤੇ ਜੇ ਹੁਣ ਇਸ ਟਾਈਮ ਤਾਂ ਸਾਡੇ ਕੋਲ ਸਿਰਫ ਜ਼ਮੀਨ ਦਾ ਟੁਕੜਾ ਬਚਿਆ ਵਾ,
ਕਿਉਂਕਿ ਸਾਰੀ ਉਮਰ ਤੇ ਇਹਨਾਂ ਨੇ ਸਾਡੇ ਹੀ ਖਾਧੀ ਆ।
ਜੀ।
ਉਹ ਵੀ ਸਾਡਾ ਹੁਣ ਖੋਹਣ ਨੂੰ ਫਿਰਦੇ ਆ।
ਸੋ ਇਸ ਕਰਕੇ ਹੁਣ ਮੈਂ ਬੇਨਤੀ ਕਰਦਾ ਹਾਂ ਸੁਖਦੇਵ ਸਿੰਘ ਪਰਿਵਾਰ ਯੂਨੀਅਨ ਤੋਂ,
ਤੇ ਖੇਤੀ ਦੇ ਉੱਪਰ ਤੁਹਾਨੂੰ ਪਤਾ ਵੀ ਜ਼ਿਆਦਾ ਜਿਹੜਾ ਵਾ ਉਹ ਖੇਤੀ ਦੇ ਉੱਪਰ ਦੇਸ਼ ਨਿਰਭਰ ਆ।
ਜੀ ਜੀ।
ਤੇ ਉਹ ਕਾਰਪੋਰੇਟ ਘਰਾਣਾ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਵਾ ਉਹ ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਦਾ ਵਾ।
ਜਿਹੜੇ ਬਲਾਕ ਪ੍ਰਧਾਨ ਨੇ ਸੁਖਦੇਵ ਸਿੰਘ ਪਰਿਵਾਰ ਯੂਨੀਅਨ
ਜੀ ਜੀ।
ਇਹ ਉਹਦੀ ਲੜਾਈ ਹੈ, ਘਰ ਘਰ ਦੀ ਲੜਾਈ ਆ, ਜਨ ਜਨ ਦੀ ਲੜਾਈ ਆ।
ਤੋਂ, ਉਹ ਆਪਣੇ ਵਿਚਾਰ ਰੱਖਣਗੇ।
ਇਹ ਇਕੱਲੀ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਨਹੀਂ ਗੀ।
ਇਹ ਸਮਾਂ ਜਿਹੜਾ ਮੇਰੇ ਮੁਲਾਜ਼ਮ ਮੇਰੇ ਵੀਰਾਂ ਨੂੰ ਬੇਨਤੀ ਕਿ ਸਮਾਂ ਤੇ ਆਪਾਂ ਸਮੇਂ ਦੇ
ਕਾਰਪੋਰੇਟ ਘਰਾਣਾ ਕਿਸੇ ਨੂੰ ਨਹੀਂ ਬਖਸ਼ ਰਿਹਾ।
ਜੀ ਜੀ।
ਵਿੱਚ ਰਹਿ ਕੇ ਆਪਣੇ ਵਿਚਾਰ ਜਿਹੜੇ ਸਾਂਝੇ ਕਰ ਰਹੇ ਹਾਂ, ਕਿਉਂਕਿ ਸਮਾਂ ਅੱਗੇ ਆਪਣੇ ਬਹੁਤ ਥੋੜਾ ਹੈ।
ਔਰ ਕੁਝ ਕੁ ਲੋਕਾਂ ਦਾ ਇਹ ਵੀ ਕਹਿਣਾ ਕਿ ਜਿਹੜੇ ਇਹ ਲੋਕ ਵਿਹਲੇ ਨੇ, ਧਰਨੇ ਲਾਉਣ ਲਾਉਣ ਆ ਜਾਂਦੇ, ਜਦੋਂ ਇਹਨਾਂ ਨੂੰ ਵੇਹ ਮਿਲਦਾ ਜਾਂ ਕੋਈ ਕੰਮ ਨਹੀਂ ਹੁੰਦਾ ਤੇ ਧਰਨੇ ਲਾਉਣੇ ਸ਼ੁਰੂ ਕਰ ਦਿੰਦੇ ਨੇ।
ਤੇ ਅਸੀਂ ਵਾਰ-ਵਾਰ ਮੇਰੇ ਸਾਰੇ ਜਿੰਨਾ ਜਿੰਨਾ ਵੀਰਾਂ ਨੇ, ਜਿੰਨਾ ਦੁਕਾਨਦਾਰਾਂ ਨੇ, ਜਿੰਨਾ ਮੁਲਾਜ਼ਮਾਂ ਨੇ, ਜਿੰਨਾ
ਦੇਖੋ, ਦੋ ਗੱਲਾਂ ਵਾ ਨਾ, ਹਰੇਕ ਚੀਜ਼ ਦੇ ਦੋ ਪੱਖ ਹੁੰਦੇ ਆ।
ਜੀ
ਵਿਰੋਧ ਵੀ ਲੋਕ ਕਰਦੇ ਹੁੰਦੇ ਆ, ਹਮਾਇਤ ਵੀ ਕਰਦੇ ਹੁੰਦੇ ਆ।
ਮਜ਼ਦੂਰਾਂ ਨੇ, ਜਿੰਨਾ ਕਿਸਾਨਾਂ ਨੇ ਇਹ ਸਾਡੇ ਬੰਦ ਦਾ ਸਮਰਥਨ ਕੀਤਾ,
ਜੀ ਜੀ।
ਹੁਣ ਸਾਨੂੰ ਨਹੀਂ ਲੱਗਦਾ ਵੀ ਜੋ ਅਸੀਂ ਸੁਲਤਾਨਪੁਰ ਲੋਧੀ ਦੇ ਵਿੱਚ ਵੇਖ ਰਹੇ ਆ,
ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਜੀ
ਤੁਸੀਂ ਗੇੜੇ ਕੱਢ ਕੇ ਵੇਖ ਲਓ, ਸਾਰੇ ਸ਼ਹਿਰ 'ਚ ਅਸੀਂ ਕੱਢ ਕੇ ਆਏ ਆ, ਕੋਈ ਵੀ ਦੁਕਾਨ ਜਿਹੜੀ ਉਹ ਨਹੀਂ ਖੁੱਲੀ।
ਜੀ ਬਿਲਕੁਲ। ਜੀ ਜੀ ਜੀ।
ਜਦੋਂ ਆਪਾਂ ਦੇਖੋ ਇੱਕ ਸਬਜ਼ੀ ਦੀ ਰੇਹੜੀ ਵਾਲੇ ਨੇ ਵੀ ਆਪਾਂ ਨੂੰ ਹਮਾਇਤ ਦਿੱਤੀ ਆ, ਤੇ ਆਪਾਂ ਕਿੱਦਾਂ ਇਸ ਗੱਲ ਨੂੰ ਕਹਿ ਸਕਦੇ ਆ ਵੀ ਕੁਝ ਲੋਕ ਜਿਹੜੇ ਕਹਿ ਰਹੇ ਆ, ਮੈਨੂੰ ਨਹੀਂ ਲੱਗਦਾ ਇਦਾਂ ਦਾ ਹੋਊਗਾ।
ਆਓ ਜੀ, ਇਸ ਝਾੜੂ ਧਰਤੀ ਦੇ ਉੱਪਰ ਵੱਖ ਵੱਖ ਸੰਘਰਸ਼ ਵਿੱਢੇ ਗਏ ਆ।
ਔਰ ਦੁਕਾਨ ਕੋਈ ਧੱਕੇ ਨਾਲ ਵੀ ਬੰਦ ਕਰਾਈ ਜਾਂ ਵੈਸੇ ਲੋਕਾਂ ਨੇ ਆਪਣੇ ਤੌਰ ਤੇ ਬੰਦ ਕਰਤੀਆਂ?
ਉਸੇ ਸੰਘਰਸ਼ ਦੀ ਲੜਾਤਾਰਤਾ ਦੇ ਅੱਜ ਆਪ ਸਭ ਝਾੜੂ ਲੋਕਾਂ ਦੇ ਸਾਹਮਣੇ ਮੈਂ ਇੱਕ ਦੋ ਮਿੰਟ ਵਿੱਚ ਗੱਲ ਕਰਨ ਆਪਣਾ ਸੁਭਾਗ ਸਮਝਦਾ ਕਿ ਮੈਨੂੰ ਇਹ
ਬਿਲਕੁਲ ਨਹੀਂ, ਕਿਸੇ ਨੂੰ ਵੀ ਅਸੀਂ ਧੱਕੇ ਨਾਲ ਦੁਕਾਨ ਨਹੀਂ ਬੰਦ ਕਰਾਈ। ਅਸੀਂ ਉਹਨਾਂ ਨੂੰ ਇਹ ਕਿਹਾ ਵੀ ਭਾਈ ਇਹ ਸਾਰਿਆਂ ਦੀ ਆਪਣੀ ਲੜਾਈ ਆ, ਤੇ ਸਾਡੇ ਜਾਣ ਤੋਂ ਪਹਿਲਾਂ ਅਸੀਂ ਸਿਰਫ ਗੇੜਾ ਕੱਢ ਕੇ ਵੇਖਿਆ, ਦੁਕਾਨ ਵਾਲਾ ਸਾਰੀਆਂ ਟੋਟਲੀ ਬੰਦ ਆ। ਅਸੀਂ ਕਿਸੇ ਨੂੰ ਧੱਕੇ ਨਾਲ ਦੁਕਾਨ ਨਹੀਂ ਬੰਦ ਕਰਾਈ।
ਔਰ ਇੱਕ ਆਪਾਂ ਦੇਖਦੇ ਹਾਂ ਕਿ ਸੁਲਤਾਨਪੁਰ ਲੋਧੀ ਦੇ ਵਿੱਚ ਇੱਕ ਜਿਹੜਾ ਅ, ਸੜਕ ਜਿਹੜੀ ਹੈ ਅ, ਨਿਕਲ ਰਹੀ ਹੈ, ਔਰ ਇੱਕ ਇਹ ਵੀ ਸੁਣਨ ਵਿੱਚ ਆਇਆ ਕਿ ਇੱਕ ਟ੍ਰੇਨ ਦੀ ਜਿਹੜੀ ਪਟੜੀ ਹੈ ਉਹ ਵੀ ਇੱਥੋਂ ਦੀ ਲੰਘਣੀ ਸ਼ੁਰੂ ਹੋਏਗੀ ਜੀ।
ਆਪ ਦਾ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਚਾਹੇ ਅੱਜ ਮੈਨੂੰ ਇੱਕ ਮੁਲਾਜ਼ਮ ਜਥੇਬੰਦੀ ਦੇ ਤੌਰ ਤੇ ਬੋਲਣ ਦੇ ਨੁਮਾਇੰਦੇ ਦੇ ਤੌਰ ਤੇ ਬੋਲਣ ਦਾ
ਦੇਖੋ, ਜਿਹੜੇ ਪੰਜਾਬ ਦੇ ਵਿੱਚ ਦੀ ਜਾਂ ਰੋਡ ਨਿਕਲ ਰਹੇ ਆ,
ਜੀ ਜੀ।
ਮੌਕਾ, ਪਰ
ਇਹ ਰੋਡ ਦਰਅਸਲ ਸਾਡੇ ਵਾਸਤੇ ਨਹੀਂ ਗੇ।
ਜੀ।
ਇੱਕ ਮੈਂ
ਇਹ ਕਾਰਪੋਰੇਟ ਘਰਾਣੇ ਜਿਹੜੇ ਆ, ਬੰਦਰਗਾਹਾਂ ਨੂੰ ਇਹ ਰੋਡ ਨਿਕਲ ਰਹੇ ਆ, ਇਹਨਾਂ ਦੇ ਉੱਪਰ ਉਹਨਾਂ ਨੇ ਵਪਾਰ ਕਰਨਾ, ਅਡਾਨੀਆਂ ਅੰਬਾਨੀਆਂ ਨੇ।
ਜੀ। ਜੀ।
ਅਸੀਂ ਤੇ ਕਹਿੰਦੇ ਆ ਭਾਈ ਆ ਵਾਹਗਾ ਬਾਰਡਰ ਖੋਲ ਦਿਓ,
ਜੀ
ਇਹ ਨਹੀਂ ਹੈ ਕਿ
ਉਹ ਕਿਉਂ ਨਹੀਂ ਖੋਲਦੇ?
ਜੀ ਜੀ।
ਅੱਜ ਉੱਥੇ ਬਾਰਾਂ ਤੇਰਾਂ ਹਜ਼ਾਰ ਨੂੰ ਕਣਕ ਆ,
ਸਿਰਫ ਕਿਸਾਨ ਹੀ ਪੀੜਤ ਨੇ, ਜਿਹੜੇ ਵੀ
ਜੀ।
ਸਾਡੀਆਂ ਚੀਜ਼ਾਂ ਉੱਧਰ ਜਾਣ, ਜੇ ਉਹਨਾਂ ਦੀਆਂ ਕੋਈ ਚੀਜ਼ਾਂ ਤੋਂ ਸਾਡੇ ਲਈ ਆਉਣ।
ਝੁਝਾਰੂ ਧਿਰਾਂ ਨੇ, ਚਾਹੇ ਮੁਲਾਜ਼ਮ ਨੇ, ਉਹ ਇਸ ਸਾਰੇ
ਇਸ ਕਰਕੇ ਰੋਡ ਸਾਡੀ ਬਰਬਾਦੀ ਆ।
ਜੀ
ਦੁਖੀ ਨੇ।
ਮੈਂ ਅੱਗੇ ਤੁਹਾਡੇ ਸਾਹਮਣੇ ਇੱਥੇ ਗੱਲ ਕੀਤੀ ਆ
ਤੇ ਹਾਲਾਤ
ਜੀ ਜੀ।
ਵੀ ਇੱਕ ਲੱਖ ਤੋਂ ਪਲੱਸ ਕਿੱਲਾ ਜਿਹੜਾ ਵਾ ਉਹ ਪੰਜਾਬ ਦਾ ਅਹ, ਜਿਹੜੀ ਧਰਤੀ ਇਹ ਰੋਡ ਦੇ ਵਿੱਚ ਗਈ ਆ।
ਇਹੋ ਜਿਹੇ ਬਣੇ ਹੋਏ ਨੇ ਕਿ ਅਕਸਰ
ਦੂਸਰੇ ਬੰਨੇ ਧੱਕਾ ਹੋਇਆ ਵਾ, ਭੂ ਭੂਮੀ ਐਕਟ ਦੋ ਹਜ਼ਾਰ ਤੇਰਾਂ, ਉਹਦੇ ਤੋਂ ਬਿਲਕੁਲ ਉਲਟ ਜਿਹੜੇ ਰੋਡ ਕੱਢੇ ਗਏ ਆ।
ਜੀ। ਜੀ।
ਉਹਦੇ ਵਿੱਚ ਇਹ ਆ ਕਿ ਜਦੋਂ ਵੀ ਤੁਸੀਂ ਕਿਸੇ ਕਿਸਾਨ ਤੇ ਮਜ਼ਦੂਰ ਦੀ ਜ਼ਮੀਨ ਲੈਣੀ, ਰਿਕਵਾਇਰ ਕਰਨੀ ਆ, ਤੇ ਅੱਸੀ ਪਰਸੈਂਟ ਉਹਦੀ ਸਹਿਮਤੀ ਚਾਹੀਦੀ ਆ।
ਜੀ। ਜੀ ਜੀ
ਉਹਦਾ ਚਾਰ ਗੁਣਾ ਜਿਹੜਾ ਵਾ ਉਹਦਾ ਰੇਟ ਦਿੱਤਾ ਜਾਣਾ ਚਾਹੀਦਾ ਵਾ ਔਰ ਜਿਹੜੇ ਮਜ਼ਦੂਰ ਆ, ਉਹਨਾਂ ਨੂੰ ਵੀ ਉੱਥੇ ਜ਼ਿਆਦਾ ਭੱਤਾ ਦੇਣਾ ਚਾਹੀਦਾ ਵਾ।
ਜੀ। ਜੀ, ਜੀ।
ਇਦਾਂ ਦਾ ਕੁਝ ਵੀ ਨਹੀਂ ਹੋਇਆ। ਇਹਨਾਂ ਨੇ ਡੀਸੀ ਰੇਟ ਦਿੱਤੇ ਆ। ਹੁਣ ਡੀਸੀ ਰੇਟ ਤਾਂ ਕਿਤੇ ਸੱਤ ਲੱਖ ਆ, ਕਿਤੇ ਛੇ ਲੱਖ ਆ।
ਜੀ, ਬਿਲਕੁਲ।
ਉਹ ਜਿਹੜੇ ਬਿਲਕੁਲ ਗੈਰ ਕਾਨੂੰਨੀ ਨਿਕਲੇ ਆ ਔਰ ਜਿੱਥੇ ਜਿੱਥੇ ਸਾਡੇ ਬਹੁਤ ਥਾਵਾਂ ਤੇ ਮੋਰਚੇ ਲੱਗੇ ਹੋਏ ਆ, ਜਿੱਥੇ ਮੋਰਚੇ ਲੱਗੇ ਹੋਏ ਆ, ਅਸੀਂ ਬਾਹਠ ਲੱਖ ਵੀ ਦਵਾਇਆ ਵਾ ਆ ਕੋਰਟ ਕਰਾ ਰਖਾ ਵਾ।
ਜੀ।
ਅਸੀਂ ਤੇ ਸਾਡੀ ਤੇ ਮੰਗ ਸੀ ਵੀ ਜਥੇਬੰਦੀ ਦੀ ਵੀ ਇੱਕ ਕਰੋੜ ਤੇ ਵੀਹ ਲੱਖ, ਪਰ ਉੱਥੇ ਮਿਲੀ ਉਹਨੂੰ ਸਤਾਰਾਂ ਲੱਖ ਦਿਆ ਸੀ।
ਜੀ, ਜੀ। ਜੀ।
ਅਸੀਂ ਉੱਥੇ ਸੱਤ ਅੱਠ ਮਹੀਨੇ ਲਗਾਤਾਰ ਜਿਹੜੇ ਉਹ ਲੜੇ ਆ ਤੇ ਅੱਜ ਬਾਹਠ ਲੱਖ ਰੁਪਈਆ ਉਹਨਾਂ ਕਿਸਾਨਾਂ ਨੂੰ ਮਿਲਿਆ ਵਾ। ਉਹ ਵੀ ਕਿਸਾਨਾਂ ਦੀ ਸਹਿਮਤੀ ਸੀ, ਸਾਨੂੰ ਠੀਕ ਹੈ, ਮੈਂ ਕਿਹਾ ਠੀਕ ਆ ਭਾਈ। ਇਸ ਕਰਕੇ ਇਹ ਜਿੰਨਾ ਵੀ ਰੋਡ ਨਿਕਲਿਆ, ਗੈਰ ਕਾਨੂੰਨੀ ਤਰੀਕੇ ਦੇ ਨਾਲ ਨਿਕਲਿਆ, ਕਿਸੇ ਦੀ ਕੋਈ ਸਲਾਹ ਨਹੀਂ ਲਈ ਗਈ। ਅਸੀਂ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਦੋ ਮਾਵਾਂ ਹੁੰਦੀਆਂ, ਇੱਕ ਜਨਮ ਦੇਣ ਵਾਲੀ, ਇੱਕ ਰੋਟੀ ਦੇਣ ਵਾਲੀ।
ਜੀ। ਜੀ, ਜੀ।
ਕਿਸੇ ਵੀ ਹਾਲਤ ਦੇ ਵਿੱਚ ਜ਼ਮੀਨ ਨਾ ਵੇਚੋ ਤੇ ਸਾਨੂੰ ਲੜਾਈ ਲੜਨੀ ਚਾਹੀਦੀ ਆ। ਐਮਐਸਪੀ ਦਾ ਕਾਨੂੰਨ ਜਿਹੜਾ ਉਹ ਬਣਾਉਣਾ ਚਾਹੀਦਾ, ਉਹਦੇ ਵਾਸਤੇ ਸਾਨੂੰ ਲੜਨਾ ਚਾਹੀਦਾ ਵਾ।